ਅਧਿਆਪਕ ਦਿਵਸ ਤੇ, ਟੀਚਰ ਡੇ ਤੇ ਮੈਂ ਸਾਰੇ ਮੇਰੇ ਪੰਜਾਬ ਦੇ ਜਿੰਨੇ ਵੀ ਟੀਚਰ ਸਾਹਿਬਾਨ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅਸੀਂ ਹਰ ਰੋਜ਼ ਨਵੀਆਂ ਨੌਕਰੀਆਂ ਦੇ ਰਹੇ ਹਾਂ। ਜਿਹੜੇ ਪੁਰਾਣੇ ਟੀਚਰ ਸੀਗੇ, ਜਿਹੜੇ ਜਿਨ੍ਹਾਂ ਨੂੰ ਜਿਸ ਤਰ੍ਹਾਂ ਹਰਜੋਤ ਜੀ ਡਿਸਕਸ ਕਰਦੇ ਸੀ, ਉਹਨਾਂ ਦੀਆਂ ਤਨਖਾਹਾਂ ਪੈਂਤੀ ਸੌ, ਪੰਜ ਹਜ਼ਾਰ, ਸੱਤ ਹਜ਼ਾਰ, ਉਹਨਾਂ ਨੂੰ ਤਿੱਗਣੀਆਂ ਤਿੱਗਣੀਆਂ ਤਨਖਾਹਾਂ ਕਰਕੇ, ਪਲੱਸ ਉਹਨਾਂ ਦੀ ਏਜ ਦੇ ਵਿੱਚ ਰਿਲੈਕਸੇਸ਼ਨ ਦਿੱਤੀ, ਪਲੱਸ ਅਠਵੰਜਾ ਸਾਲ ਤੱਕ ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਉੱਥੋਂ, ਪਲੱਸ ਸਾਰੇ ਜੇ ਛੁੱਟੀਆਂ ਮਿਲਣਗੀਆਂ ਉਵੇਂ ਜਿਵੇਂ ਹੀ ਉਹੀ ਭੱਤੇ ਮਿਲਣਗੇ ਜਿਹੜੇ ਬਾਕੀਆਂ ਨੂੰ ਮਿਲਦੇ ਆ। ਪਰ ਸਾਨੂੰ ਹਾਈ ਕੋਰਟਾਂ ਦੇ ਵਿੱਚ ਲੜਨਾ ਪਿਆ ਉਹਦੇ ਵਾਸਤੇ ਬਹੁਤ। ਪਰ ਜੇ ਕੱਢਣਾ ਹੋਵੇ ਹੱਲ, ਕਹਿੰਦੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਜਾਂਦਾ। ਸੋ ਅਸੀਂ ਕੱਢ ਲਿਆ ਹੱਲ ਉਹਦਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਭਰਤੀਆਂ ਹੋਣੀਆਂ ਨੇ। ਨੇਸ਼ਨ ਬਿਲਡਰ ਕਿਹਾ ਜਾਂਦਾ ਹੈ ਟੀਚਰ ਨੂੰ, ਕੌਮ ਦਾ ਨਿਰਮਾਤਾ। ਮੈਂ ਖੁਦ ਇੱਕ ਟੀਚਰ ਦਾ ਬੇਟਾ, ਮੈਂ ਦੇਖਦਾ ਰਿਹਾ ਮੇਰੇ ਡੈਡੀ ਹੋਰਾਂ ਦਾ, ਕਿਉਂਕਿ ਮੈਂ ਤਾਂ ਉਸੇ ਸਕੂਲ 'ਚ ਹੀ ਪੜ੍ਹਦਾ ਸੀ ਜਿਹੜੇ ਸਕੂਲ 'ਚ ਉਹ ਸੀਗੇ। ਤਾਂ ਸਕੂਲ 'ਚੋਂ ਭੱਜਣ ਦਾ ਤਾਂ ਫਿਰ ਸਵਾਲ ਹੀ ਪੈਦਾ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਹਾਡਾ ਬਾਪੂ ਹੈਡ ਮਾਸਟਰ ਹੈ ਫਿਰ ਤੁਸੀਂ ਕਿੱਥੇ ਭੱਜੋਗੇ? ਪਰ ਮੈਂ ਦੇਖਦਾ ਰਿਹਾ ਉਹਨਾਂ ਨਾਲ ਰਹਿ ਕੇ, ਜਿਹੜੀਆਂ ਬਾਅਦ 'ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ। ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਕੰਮ ਕਰਤਾ ਸੀ ਆਉਣ ਸਾਰ ਪਹਿਲਾਂ ਹੀ, ਪੰਜਾਬ ਦੇ ਵਿੱਚ ਅਸੀਂ ਇਹ ਲਾਗੂ ਕਰ ਦੇਣਾ, ਬਸ ਕੁਛ ਅੱਧ ਪਚੱਧਾ ਹੋ ਗਿਆ। ਹਰ ਕੰਮ ਵਾਸਤੇ ਟੀਚਰ ਦੀ ਡਿਊਟੀ ਲੱਗਦੀ ਸੀ। ਵੋਟਾਂ ਗਿਣਨੀ ਹੈ, ਚਲੋ ਟੀਚਰ। ਵੋਟਾਂ ਪਵਾਉਣੀ ਹੈ, ਚਲੋ ਟੀਚਰ। ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ, ਚਲੋ ਜੀ ਮਾਸਟਰਾਂ ਦੀ ਡਿਊਟੀ ਲਾ ਦਿਓ, ਕੌਣ ਕੌਣ ਆਉਂਦੇ ਨੇ, ਕੌਣ ਕਰੋਨਾ ਵਾਲਾ ਕੌਣ, ਮਾਸਟਰਾਂ ਨੂੰ ਕੀ ਪਤਾ, ਡਾਕਟਰਾਂ ਦੀ ਡਿਊਟੀ ਲਾਓ ਉੱਥੇ। ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ। ਤਾਂ ਮਨੀਸ਼ ਸਿਸੋਦੀਆ ਜੀ ਨੇ, ਸਿੱਖਿਆ ਮੰਤਰੀ, ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ, ਜਿਨ੍ਹਾਂ ਨੂੰ ਕਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ, ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰੂਲ ਕਰਤਾ, ਟੀਚਰ ਜਿਹੜਾ ਪੜ੍ਹਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰੂਗਾ, ਸਿਰਫ ਪੜ੍ਹਾਈ, ਉਹ ਤੋਂ ਉਹਦਾ ਕੰਸੰਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ, ਨਹੀਂ ਤਾਂ ਹੋਰ ਸਾਰੇ ਕੰਮ। ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ ਕਦੇ ਆਉਂਦੀਆਂ, ਜਨਗਣਨਾ ਕਰਾਉਣੀ ਆ, ਫਲਾਨਾ ਧਮਕਾ।
ਸਕੂਲ 'ਚ ਹੈਡਮਾਸਟਰ ਦੀ ਡਿਊਟੀ, ਉਹਦੀ ਸਕੂਲ 'ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ। ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ, ਕਿਤੇ ਪੱਖਾ ਨਹੀਂ ਚੱਲਦਾ ਜੀ, ਕਿਤੇ ਫਿਊਜ਼ ਉੱਡ ਗਿਆ ਜੀ, ਕੋਈ ਰਾਤ ਤਾਰਾਂ ਵੱਢ ਗਿਆ ਜੀ। ਇਹ ਕੰਮ ਹੈਡਮਾਸਟਰ ਦਾ ਥੋੜੀ ਹੋਣਾ ਚਾਹੀਦਾ ਹੈ ਜਾਂ ਪ੍ਰਿੰਸੀਪਲ ਦਾ। ਅਸੀਂ ਫਿਰ ਸਟੇਟ ਮੈਨੇਜਰ, ਜਾਣੀ ਕਿ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ, ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜ੍ਹਾਈ ਵੱਲ ਹੋਊਗਾ। ਕੋਈ ਟੀਚਰ ਆਇਆ, ਕੋਈ ਹੋਰ ਕੋਈ ਦਿੱਕਤ ਤਾਂ ਨਹੀਂ ਆ ਰਹੀ ਪੜ੍ਹਾਈ ਵਾਲੀ, ਪੜ੍ਹਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ, ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਾਹਿਬ ਦੀ ਹੋਊ। ਫਿਰ ਸਕੂਲ ਜਿਹੜਾ ਪਵਿੱਤਰ ਜਗ੍ਹਾ ਕਹਿੰਦੇ ਆਪਾਂ, ਵਿੱਦਿਆ ਦਾ ਮੰਦਿਰ ਕਹਿੰਦੇ ਹਾਂ, ਸਕੂਲ 'ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ? ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ। ਕੌਣ ਕੌਣ ਆਉਂਦੇ ਉੱਥੇ? ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ ਚ ਛੁੱਟੀ ਤੋਂ ਬਾਅਦ ਉਹ ਉੱਥੇ ਕੋਈ ਕੋਈ ਗਲਤ ਮਲਤ ਅਸ਼ਲੀਲ ਚੀਜ਼ਾਂ ਲਿਖ ਜਾਂਦੇ ਆ ਕੰਧਾਂ ਤੇ। ਤੇ ਅਸੀਂ ਉਹਦੇ ਵਾਸਤੇ ਵੀ ਅਸੀਂ ਰੱਖਿਆ ਕਿ ਸਕੂਲ ਤੋਂ ਬਾਅਦ ਚ ਵੀ ਨਾ ਕੇਅਰ ਟੇਕ ਕਰਨ ਵਾਸਤੇ ਬੰਦੇ ਰੱਖੀਏ ਆਪਾਂ। ਕਈ ਵਾਰੀ ਬੱਚੇ ਇਹੋ ਜਿਹੀ ਉਮਰ ਹੁੰਦੀ ਹੈ ਨੌਵੀਂ ਦਸਵੀਂ, ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ। ਉਹ ਆਪਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ ਨੂੰ ਫਲਾਨੇ ਬਾਥਰੂਮ ਦੀ ਚੌਥੀ ਇੱਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੁੜੀ ਦੱਬ ਜਿਓ। ਇਦਾਂ ਦੇ ਵੀ ਸਾਨੂੰ ਸਾਡੇ ਕੋਲੇ ਆਏ ਕੇਸ ਕਿ ਆਉਂਦਾ ਕਿੱਥੋਂ ਸਕੂਲ 'ਚ? ਉਹ ਕਹਿੰਦੇ ਜੀ ਰਾਤ ਨੂੰ ਆਉਂਦੇ ਆ, ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜਿਓ, ਪੰਜਵੀਂ ਇੱਟ ਥੱਲੇ ਇੱਟਾਂ ਪਈਆਂ। ਮੈਂ ਕਿਹਾ ਯਾਰ ਆਪਣੇ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ। ਫਿਰ ਅਸੀਂ ਸਮਝਾਇਆ ਬੱਚਿਆਂ ਨੂੰ, ਕਾਉਂਸਲਿੰਗ ਵੀ ਕੀਤੀ। ਤੇ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ ਚ ਵੀ ਟੇਕ ਕੇਅਰ ਹੋਊਗੀ। ਫਿਰ ਵੀਹ ਲੱਖ ਪੇਰੈਂਟਸ ਨੇ, ਜਿਹੜੀਆਂ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਨੇ, ਅਧਿਆਪਕ ਮਾਪੇ ਮਿਲਣੀ ਪੰਜਾਬੀ ਚ ਕਹਿ ਦਿੰਦੇ ਆ, ਇਸ ਵਾਰ ਵੀਹ ਲੱਖ ਮਾਪਿਆਂ ਨੇ ਉਹ 'ਚ ਹਿੱਸਾ ਲਿਆ, ਸਰਕਾਰੀ ਸਕੂਲਾਂ ਦੇ ਵੀਹ ਲੱਖ ਨੇ। ਉਹ ਮੈਨੂੰ ਜਦੋਂ ਮੈਂ ਸ਼ਹਿਰ ਚ ਆਇਆ ਨਵਾਂ ਨਵਾਂ, ਕੈਸਟਾਂ ਸੀਡੀਆਂ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ, ਸ਼ਹਿਰ 'ਚ ਰਹਿਣ ਲੱਗ ਗਿਆ, ਤਾਂ ਸਾਡੇ ਗੁਆਂਢੀਆਂ ਦਾ ਬੱਚਾ ਸੀਗਾ ਤੇ ਉਹਦੀ ਉਹ ਉਹ ਕਿਹਾ ਕਰੇ ਅੱਜ ਅੱਜ ਮੇਰੀ ਪੀਟੀਐਮ ਹੈ। ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਪੀਟੀਐਮ ਕੀ ਹੁੰਦੀ, ਸਰਕਾਰੀ 'ਚ ਪੜ੍ਹੇ ਹੋਏ ਆ ਨਾ। ਤੇ ਉਹ ਮੈਨੂੰ ਕਹਿੰਦਾ ਵੀ ਅੰਕਲ, ਕਹਿੰਦਾ ਤੁਹਾਡੇ ਪੀਟੀਐਮ ਨਹੀਂ ਹੁੰਦੀ ਸਕੂਲਾਂ 'ਚ? ਮੈਂ ਬੇਟਾ ਹੁੰਦੀ ਹੈ ਸਾਡੇ ਸਾਡੇ ਤਾਂ ਉਦੋਂ ਹੁੰਦੀ ਹੈ ਜਿੱਦਾਂ ਕੋਈ ਗਲਤੀ ਕਰਦੀ ਵੀ, ਫਿਰ ਟੀਚਰ ਕਹਿੰਦਾ ਜਾ ਤੇਰੇ ਬਾਪੂ ਨੂੰ ਬੁਲਾ ਕੇ ਲਿਆ।
ਜਾਂ ਫਿਰ ਬਾਪੂ ਲੈਣ ਆ ਜੇ ਵੀ ਚੱਲ ਓਏ ਥੋੜਾ ਖੇਤ ਕੰਮ ਹੈ, ਛੱਡ ਪਰੇ ਪੜ੍ਹਾਈ ਨੂੰ, ਇੱਕ ਦਿਨ ਨਾਲ ਡੀਸੀ ਲੱਗ ਜਾਏਗਾ, ਚੱਲ ਖੇਤ ਖੇਤ ਜਾਣਾ ਹੈ। ਮੈਂ ਕਿਹਾ ਉੱਦਾਂ ਹੀ ਸਾਡੇ ਤਾਂ ਪੀਟੀਐਮ ਹੈ ਜੀ, ਸਾਡੇ ਹੋਰ ਤਾਂ ਪੀਟੀਐਮ ਹੈ ਨਹੀਂ। ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ੍ਹ ਰਿਹਾ ਹੈ, ਤੇ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ, ਕਿਹੜੀ ਸੰਗਤ 'ਚ ਪੈ ਰਿਹਾ ਹੈ। ਇਹ ਨਾ ਹੋਵੇ ਕਿ ਤੁਸੀਂ ਪੜ੍ਹਾਈ ਜਾਓ, ਉਹ ਇਹੋ ਜਿਹੀ ਸੰਗਤ 'ਚ ਪੈ ਜਾਏ, ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾਏ। ਸੋ ਇਹ ਬਹੁਤ ਜ਼ਰੂਰੀ ਹੈ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ 'ਚ ਮਿਲਣਾ। ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾਂ ਵਾਲਾ ਵੀ ਜਦੋਂ ਕਹਿੰਦੇ ਨੇ ਵੀ ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ ਤਾਂ ਮਾਪੇ ਕਹਿੰਦੇ ਸੀ ਭਾਈ ਅੱਜ ਤੋਂ ਤੁਹਾਡਾ ਹੋ ਗਿਆ, ਜੇ ਸ਼ਰਾਰਤ ਕਰੇ ਆਦਾ ਜਿਵੇਂ ਮਰਜ਼ੀ ਇੱਕ ਅੱਧਾ ਲਾ ਵੀ ਦਿਓ ਭਾਵੇਂ, ਤੇ ਪਰ ਸਾਡੇ ਕੋਲੇ ਨਹੀਂ ਵਾਪਸ ਪਹੁੰਚਣਾ ਚਾਹੀਦਾ। ਹੁਣ ਉਲਟਾ ਕਹਿੰਦੇ ਨੇ ਵੀ ਭਾਈ ਬਹੁਤ ਜਿੱਦੀ ਹੈ, ਕੱਲਾ ਕੱਲਾ ਹੈ, ਜੇ ਸ਼ਰਾਰਤ ਕਰੇ ਕੁਝ ਨਹੀਂ ਕਹਿਣਾ, ਸਾਡੇ ਕੋਲ ਭੇਜ ਦਿਓ। ਉਹ ਟੀਚਰ ਕਹਿੰਦਾ ਠੀਕ ਹੈ ਭਾਈ, ਮੈਂ ਕੀ ਕਰਾਂ ਫਿਰ ਹੁਣ, ਫਿਰ ਬਦਲ ਗਿਆ ਜ਼ਮਾਨਾ। ਸੋ ਇਸ ਕਰਕੇ ਪੜ੍ਹਾਉਣ ਦੇ ਤਰੀਕੇ ਬਦਲ ਗਏ। ਤਾਂ ਅਸੀਂ ਫਿਰ ਦਿੱਲੀ ਤੋਂ ਅਸੀਂ ਆਈਡੀਆ ਲਿਆ, ਕਾਮਯਾਬ ਆਈਡੀਆ, ਕਿ ਪ੍ਰਿੰਸੀਪਲਸ ਨੂੰ, ਹੈਡਮਾਸਟਰਸ ਨੂੰ ਅਸੀਂ ਸਿੰਗਾਪੁਰ ਪ੍ਰਿੰਸੀਪਲ ਉੱਥੇ ਟ੍ਰੇਨਿੰਗ ਅਕੈਡਮੀ ਹੈ, ਉੱਥੇ ਭੇਜਣ ਲੱਗੇ। ਪੰਜਾਬ ਦੇ ਸੈਂਕੜੇ ਹੈਡਮਾਸਟਰ ਤੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਜਾ ਕੇ ਆਏ ਨੇ। ਤੁਹਾਡੇ ਚੋਂ ਹੋਣਾ ਸ਼ਾਇਦ ਕੋਈ ਇੱਕ ਅੱਧਾ ਜਿਹੜਾ ਜਾ ਕੇ ਆਇਆ ਹੋਵੇ। ਆਪ ਬੈਠੇ ਨੇ, ਬਹੁਤ ਸਾਰੇ ਬੈਠੇ ਨੇ, ਬਹੁਤ ਸਾਰੇ ਬੈਠੇ। ਸੋ ਸਾਡਾ ਮਤਲਬ ਉੱਥੇ ਸਿੰਗਾਪੁਰ ਲਿਜਾ ਕੇ ਘੁਮਾਉਣਾ ਨਹੀਂ ਹੈਗਾ। ਸਾਡਾ ਮਕਸਦ ਇਹ ਹੈ ਕਿ ਉਹ ਸਿੱਖ ਕੇ ਆਉਣ ਨਵੇਂ ਤਰੀਕੇ ਪੜ੍ਹਾਉਣ ਦੇ। ਹੁਣ ਉਹ ਤਰੀਕੇ ਬਦਲ ਗਏ ਵੀ ਐਮਬੀਡੀ ਗਾਈਡ ਤੇ ਨਿਸ਼ਾਨੀਆਂ ਲਵਾ ਦਿਓ, ਕੱਲ ਨੂੰ ਕਰ ਲਿਆਇਓ। ਕੱਲ ਨੂੰ ਜਿਹਨੇ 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 ਐਮਬੀਡੀ ਮੁਤਾਬਕ ਕਰ ਲਈ ਠੀਕ ਹੈ, ਨਹੀਂ ਤਾਂ ਕੰਨ ਫੜ ਲਾ, ਜਾਂ ਫਿਰ ਆਉਂਦਾ ਹੀ ਨਹੀਂ ਸੀ ਬੱਚਾ ਵੀ ਛੱਡ ਪਰੇ ਆਪਾਂ ਕੀਤਾ ਤਾਂ ਕੰਮ ਹੈ ਨਹੀਂ। ਸੋ ਤਰੀਕੇ ਬਦਲ ਗਏ ਉਹ ਤਾਂ ਪੜ੍ਹਾਉਣ ਦੇ, ਹੁਣ ਪੜ੍ਹਨ ਦੇ ਪੜ੍ਹਾਉਣ ਦੇ ਤਰੀਕੇ ਬਦਲ ਗਏ। ਸੋ ਅਸੀਂ ਚਾਹੁੰਦੇ ਹਾਂ ਕਿ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ 'ਚ। ਔਰ ਮੈਂ ਇਸ ਵਾਰ ਤੁਹਾਨੂੰ ਵਧਾਈ ਵੀ ਦੇਣੀ ਚਾਹੁੰਦਾ, ਸਿੱਖਿਆ ਮੰਤਰੀ ਸਾਹਿਬ ਨੂੰ ਵੀ, ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੇ ਸਰਕਾਰੀ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ ਕਿ ਸਿਫਾਰਸ਼ਾਂ ਹੋਣ ਲੱਗ ਗਈਆਂ, ਸਾਡੀ ਸਰਕਾਰੀ 'ਚ ਕਾਲਜ 'ਚ ਸਾਡੀ ਐਡਮਿਸ਼ਨ ਕਰਾ ਦਿਓ ਜੀ। ਪਹਿਲਾਂ ਕਿੱਥੇ ਸੀ? ਪਲੱਸ ਟੂ ਕਰੋ, ਦਸਵੀਂ ਕਰੋ, ਆਈਲੈਟਸ ਕਰੋ, ਚਲੋ ਬਾਹਰ ਨੂੰ।
ਇੱਥੇ ਰਹਿ ਕੇ ਪੜ੍ਹਾਂਗੇ। ਸਾਡੇ ਕੋਲੇ ਟੀਚਰਾਂ ਦੀ ਕਮੀ ਨਹੀਂ ਹੈਗੀ, ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ, ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ ਪੰਜਾਬ ਦੀ ਕਰੀਮ ਹੋ, ਪਰ ਤੁਹਾਨੂੰ ਮਾਹੌਲ ਤਾਂ ਮਿਲੇ ਨਾ ਪੜ੍ਹਾਉਣ ਵਾਲਾ। ਅੱਧੇ ਤਾਂ ਮਿਡ ਡੇ ਮੀਲ 'ਚ ਹੀ ਲੱਗੇ ਰਹਿੰਦੇ ਆ, ਦਲੀਆ ਬਣਾ ਦਈਏ ਜੀ, ਅੱਧੇ ਹੋਰ ਕੰਮਾਂ 'ਚ ਲੱਗੇ ਰਹਿੰਦੇ ਜਿਹੜੇ ਇੱਧਰਲੇ ਉੱਧਰਲੇ। ਪੜ੍ਹਾਉਣ ਦਾ ਕੰਸੰਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਹੈਗੇ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੈਗੀ ਨਾ। ਤੇ ਹੁਣ ਜਿਹੜੇ ਫਸਟ ਆਉਂਦੇ ਆ, ਜਦੋਂ ਆਪਾਂ ਰਿਜ਼ਲਟ ਆਉਂਦਾ ਤਾਂ ਜ਼ਿਆਦਾਤਰ ਆਪਣੇ ਸਰਕਾਰੀ ਸਕੂਲਾਂ ਵਾਲੇ ਆਉਂਦੇ ਆ। ਤੇ ਇਸ ਵਾਰ ਇੱਕ ਸੌ ਅਠਵੰਜਾ ਬੱਚਿਆਂ ਨੇ ਸਰਕਾਰੀ ਸਕੂਲ ਦਿਆਂ ਨੇ ਜੇਈ ਦਾ ਜਿਹੜਾ ਐਗਜ਼ਾਮ ਕਲੀਅਰ ਕੀਤਾ, ਇੱਕ ਸੌ ਅਠਵੰਜਾ ਬੱਚਿਆਂ ਨੇ। ਸੋ ਐਜੂਕੇਸ਼ਨ ਤੇ ਤਾਂ ਬਹੁਤ ਜ਼ਿਆਦਾ ਕੰਸੰਟਰੇਟ ਕਰਨਾ ਪਊਗਾ, ਧਿਆਨ ਦੇਣਾ ਪਊਗਾ। ਤੁਹਾਡੀਆਂ ਮੁਸ਼ਕਲਾਂ ਤੇ ਅਸੀਂ ਧਿਆਨ ਦੇਵਾਂਗੇ। ਫਿਊਚਰ ਤੁਸੀਂ ਬਣਾਉਣਾ ਲੋਕਾਂ ਦਾ, ਕਿਉਂਕਿ ਜੇ ਅਧਿਆਪਕ ਨੂੰ ਆਪਦੇ ਫਿਊਚਰ ਦੀ ਚਿੰਤਾ ਹੋਊਗੀ, ਉਹ ਬੱਚੇ ਦਾ ਫਿਊਚਰ ਕੀ ਬਣਾ ਦਊਗਾ ਜੀ? ਪਹਿਲਾਂ ਤਾਂ ਤੁਹਾਨੂੰ ਆਪਦੇ ਫਿਊਚਰ ਪ੍ਰਤੀ ਨਿਸ਼ਚਿੰਤ ਕਰਨਾ ਪਊਗਾ। ਉਹ ਸਰਕਾਰਾਂ ਲੱਗੀਆਂ ਹੋਈਆਂ ਇਸ ਕੰਮ ਤੇ। ਇਹ ਹਾਂ, ਕਈ ਵਾਰੀ ਮੈਂ ਨਹੀਂ ਕਹਿੰਦਾ ਸਾਰੇ ਹੋ ਗਏ ਹੋਣੇ, ਸਾਰੇ ਪੱਕੇ ਹੋ ਗਏ ਹੋਣੇ ਜਾਂ ਨੌਕਰੀ ਮਿਲ ਗਈ ਹੋਣੀ। ਹੁਣ ਉਹਨਾਂ ਨੇ ਕੰਡੇ ਹੀ ਇੰਨੇ ਬੀਜੇ ਹੋਏ ਸੀਗੇ, ਹੌਲੀ ਹੌਲੀ ਚੁਗ ਰਹੇ ਆ ਜੀ, ਪਰ ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈਗਾ। ਸੋ ਸਕੂਲਾਂ ਦੇ ਚਾਰ ਦੀਵਾਰੀਆਂ ਦੀ ਗੱਲ ਕੀਤੀ, ਮੈਂ ਤੁਹਾਨੂੰ ਚਾਰ ਦੀਵਾਰੀ ਦੀ ਗੱਲ ਦੱਸਦਾ ਇੱਕ। ਜਦੋਂ ਮੈਂ ਐਮਪੀ ਬਣਿਆ ਦੋ ਹਜ਼ਾਰ ਚੌਦਾਂ 'ਚ ਐਮਪੀ ਬਣ ਗਿਆ ਮੈਂ, ਮੇਰੇ ਕੋਲੇ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਨਾ ਇੱਕ ਪੰਚਾਇਤ ਆਈ। ਉਹ ਕਹਿੰਦੇ ਜੀ ਸਾਡੇ ਸਕੂਲ ਦੀ ਚਾਰ ਦੀਵਾਰੀ ਦੀ ਦਿੱਕਤ ਹੈ ਜੀ। ਮੈਂ ਕਿਹਾ ਵੀ ਬਣਾ ਦਿਆਂਗੇ, ਐਮਪੀ ਵਾਲੇ ਫੰਡ ਹੈਗਾ ਆਪਣੇ ਕੋਲੇ, ਦੱਸੋ। ਕਹਿੰਦਾ ਨਹੀਂ ਜੀ ਨਹੀਂ, ਚਾਰ ਦੀਵਾਰੀ ਹੈਗੀ ਹੈ ਜੀ, ਇੱਕ ਵਿੱਚ ਚਾਰ ਦੀਵਾਰੀ ਕੱਢਣੀ ਹੈ ਜੀ। ਮੈਂ ਕਿਹਾ ਸਕੂਲ ਦੇ ਵਿੱਚ ਚਾਰ ਦੀਵਾਰੀ ਕਿਉਂ ਕੱਢੋਗੇ ਤੁਸੀਂ? ਕਹਿੰਦੇ ਜੀ ਆ ਜਾਓ ਦੇਖਿਓ ਫਿਰ, ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ। ਮੈਨੂੰ ਲੈ ਗਏ ਨਾਲ। ਹੋਇਆ ਕੀ ਕਿ ਸਕੂਲ ਸੀਗਾ ਪੂਰਾ ਵੱਡਾ, ਆਹ ਸਕੂਲ ਦੀ ਬਿਲਡਿੰਗ ਹੈ, ਗਰਾਊਂਡ ਹੈ। ਉਹ ਜਦੋਂ ਚੱਲਦੇ ਸੀ ਕਾਲਾ ਦੌਰ ਦੇ ਦਿਨ, ਉਦੋਂ ਸਕੂਲਾਂ 'ਚ ਚੌਂਕੀਆਂ ਬਣਾਤੀਆਂ ਸੀ ਪੁਲਿਸ ਦੀਆਂ, ਤਾਂ ਉਹਨਾਂ ਨੇ ਇੱਧਰਲੇ ਪਾਸੇ ਪੁਲਿਸ ਦੀ ਚੌਂਕੀ ਬਣਾ ਰੱਖੀ। ਹੁਣ ਜਮਾ ਸਿੱਧਾ ਸਕੂਲ ਐ ਨਜ਼ਰ ਆਉਂਦਾ, ਆਹ ਪੁਲਿਸ ਦੀ ਚੌਂਕੀ ਹੈ ਛੋਟੀ ਜੀ। ਹੁਣ ਜਦੋਂ ਪੁਲਿਸ ਵਾਲੇ ਕਿਸੇ ਨੂੰ ਪਾ ਕੇ ਲੰਮਾ ਤੇ ਜਦੋਂ ਤੇ ਪਟਾ ਮਾਰਦੇ ਸੀ, ਉਹ ਬੰਦੇ ਦੀ ਨਿਕਲਦੀ ਸੀ ਚੀਕ, ਜਵਾਕ ਡਰ ਜਾਂਦੇ ਸੀ, ਕਿਉਂਕਿ ਸਾਹਮਣੇ ਤਾਂ ਉਹਨਾਂ ਦੇ ਕੰਮ ਹੋਈ ਜਾਂਦਾ। ਤੇ ਜਦੋਂ ਫਿਰ ਦੂਜਾ ਪਟਾ ਪੈਂਦਾ ਸੀ, ਬੱਚੇ ਫੇਰ ਡਰ ਜਾਂਦੇ ਸੀ। ਉਹ ਮੈਨੂੰ ਪਿੰਡ ਵਾਲੇ ਕਹਿੰਦੇ ਸੀ, ਸਾਡੇ ਤਾਂ ਜਵਾਕ ਅੱਧੀ ਰਾਤ ਨੂੰ ਸੁਪਨੇ 'ਚ ਨਾ ਬੁੜਕ ਬੁੜਕ ਉੱਠਦੇ ਆ ਜੀ, ਆਹ ਸਾਡੇ ਤਾਂ ਚਾਰ ਦੀਵਾਰੀ ਕਰ ਦਿਓ, ਥਾਣਾ ਦਿਖਣੋਂ ਹਟਾ ਦਿਓ ਜੀ। ਹੈਂ, ਉਹ ਫਿਰ ਅਸੀਂ ਨਾ ਗੱਲ ਕੀਤੀ ਪੁਲਿਸ ਵਾਲਿਆਂ ਨਾਲ, ਉਹ ਕਹਿੰਦੇ ਜੀ ਜਗ੍ਹਾ ਤਾਂ ਇਹਨਾਂ ਦੀ ਹੋਈ ਹੈ। ਮੈਂ ਕਿਹਾ ਫਿਰ ਤੁਸੀਂ ਯਾਰ ਘੱਟੋ ਘੱਟ ਕੋਈ ਕਿਤੇ ਇੱਧਰ ਉੱਧਰ ਲਿਜਾ ਕੇ ਕੁੱਟ ਲਓ। ਕਹਿੰਦੇ ਹੋਰ ਹੈ ਹੀ ਨਹੀਂ, ਥਾਂ ਹੀ ਨਹੀਂ ਕੁੱਟਣ ਨੂੰ, ਇੱਥੇ ਹੀ ਕੁੱਟਣ ਨੂੰ ਕੁੱਟਣਾ ਹੈ ਹੀ ਹੈ। ਬੜੀ ਮੁਸ਼ਕਲ ਨਾਲ ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਿਹੜੀ ਆਪਦਾ ਮੂੰਹ ਇੱਧਰ ਉੱਧਰ ਕਰੋ, ਤੁਸੀਂ ਬੱਚਿਆਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ, ਤੁਸੀਂ ਹਰ ਅੱਧੇ ਘੰਟੇ ਬਾਅਦ ਕਿਸੇ ਨਾ ਕਿਸੇ ਨੂੰ ਮੂਧਾ ਪਾਈ ਫਿਰਦੇ ਬੈਠੇ ਹੁੰਦੇ ਹੋ ਤੁਸੀਂ, ਤੇ ਜਵਾਕਾਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ। ਫਿਰ ਅਸੀਂ ਉਹਨਾਂ ਦੀ ਚਾਰ ਦੀਵਾਰੀ ਵੱਡੀ ਕਰਾਈ। ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਜੇ, ਦੇਖ ਕੇ ਸੜਕ ਤੇ ਹੀ ਹੈ, ਤੁਸੀਂ ਦੇਖ ਜਿਓ ਭਾਵੇਂ ਨਾ, ਚੰਨੋ ਦੇ ਨੇੜੇ ਹੈ ਪਿੰਡ ਉਹ। ਆ ਆ ਵੀ ਹਾਲਾਤ ਹੈ, ਹਜੇ ਵੀ ਹੋਣਗੇ ਬਹੁਤ ਸਾਰੇ ਸਕੂਲ ਜਿੱਥੇ ਚੌਂਕੀਆਂ ਨੇ ਪੁਲਿਸ ਦੀਆਂ। ਉਹ ਮੈਂ ਇੱਕ ਕੀਤਾ ਵੀ ਸੀ ਉਹ ਚ ਕਿਸੇ ਜੁਗਨੂ ਦੇ ਕਿਸੇ ਐਪੀਸੋਡ 'ਚ, ਉਹ ਹੈ ਡੀਓ ਸਾਹਿਬ ਆਏ ਚੈੱਕ ਕਰਨ, ਡੀਓ ਸਾਹਿਬ ਆਏ ਚੈੱਕ ਕਰਨ, ਉੱਥੇ ਕੰਧ ਤੇ ਲਿਖਿਆ ਹੋਇਆ, ਨਹੀਂ ਨਹੀਂ ਡੀਓ ਸਾਹਿਬ ਨਹੀਂ ਆਏ, ਡੀਐਸਪੀ ਸਾਹਿਬ ਆਏ ਥਾਣੇ 'ਚ, ਥਾਣੇ ਦੀ ਚੈਕਿੰਗ ਕਰਨ, ਉੱਥੇ ਲਿਖਿਆ ਹੋਇਆ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸੇਵਾ ਲਈ ਆਓ, ਸਿੱਖਣ ਲਈ ਆਓ, ਸੇਵਾ ਲਈ ਜਾਓ, ਸਦਾ ਸੱਚ ਬੋਲੋ, ਹੈਨਾ। ਤਾਂ ਉਹ ਡੀਐਸਪੀ ਕਹਿੰਦਾ ਯਾਰ ਆਹ ਜਿਹੜੇ ਨਾਅਰੇ ਲਿਖੇ ਜੇ ਕੰਧ ਤੇ, ਇਹ ਤਾਂ ਸਕੂਲਾਂ 'ਚ ਲਿਖੇ ਹੁੰਦੇ ਨੇ, ਇਹ ਥਾਣੇ 'ਚ ਕੀ ਕੰਮ ਹੈ ਇਹਨਾਂ ਦਾ? ਮੈਂ ਹੌਲਦਾਰ ਸੀ, ਮੈਂ ਕਿਹਾ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ, ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਜੀ, ਹੈ ਨਾ। ਸੋ ਐਂ ਦੇ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ ਜੀ। ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ, ਤੁਹਾਨੂੰ ਹੋਰ ਜਗ੍ਹਾ ਦਿੰਨੇ ਆ, ਤੁਸੀਂ ਸਕੂਲ ਤੇ ਘੱਟੋ ਘੱਟ ਜਿਹੜਾ ਥਾਣੇ ਦਾ ਤਾਂ ਫਰਕ ਰੱਖੋ ਨਾ, ਕਿਉਂਕਿ ਉਧਰੋਂ ਚੀਕਾਂ ਪੈਣਗੀਆਂ, ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ।